ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਕਾਫੀ ਕੁਝ ਘਟਨਾਕ੍ਰਮ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਵਾਪਰ ਰਹੇ ਹੈਗੇ ਨੇ। ਖਾਸ ਕਰਕੇ ਜਦੋਂ ਪੰਜਾਬੀਆਂ ਦੀ ਗੱਲ ਕਰਦੇ ਹਾਂ ਤਾਂ ਪੰਜਾਬੀਆਂ ਦਾ ਨਾਮ ਜਿਹੜਾ ਹੈ ਵੱਡੀ ਪੱਧਰ ਤੇ ਆ ਰਿਹਾ ਹੈਗਾ ਹੈ। ਆ ਗਲਤ ਕੰਮਾਂ ਦੇ ਵਿੱਚ, ਚੋਰੀ ਚਕਾਰੀ ਦੇ ਵਿੱਚ, ਕਦੀ ਟ੍ਰੇਲਰ ਚੋਰੀ ਕਰ ਲਏ, ਕਦੀ ਟਰੱਕ ਦੇ ਵਿੱਚੋਂ ਸਮਾਨ ਚੋਰੀ ਕਰ ਲਿਆ, ਕਦੀ ਗੱਡੀਆਂ ਚੋਰੀ ਕਰ ਲਈਆਂ। ਅਮਰੀਕਾ ਦੇ ਵਿੱਚੋਂ ਵੱਖ-ਵੱਖ ਖਬਰਾਂ ਪਿਛਲੇ ਦਿਨਾਂ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ, ਪਰ ਹੁਣ ਚੁਕਾ ਦੇਣ ਵਾਲੀ ਜਿਹੜੀ ਖਬਰ ਹੈ ਉਹ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕੁੜੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਮੁੰਡਿਆਂ ਸਮੇਤ। ਕੰਮ ਕੀ ਕਰਦੇ ਸੀਗੇ? ਟਰੱਕ ਤੇ ਟ੍ਰੇਲਰ ਚੋਰੀ ਕਰਦੇ ਸੀਗੇ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਆ ਬਿਲਕੁਲ ਚੰਦ ਸਾਹਿਬ, ਖਬਰ ਬਹੁਤ ਹੀ ਇੱਕ ਕਹਿ ਲਓ ਕਿ ਚਿੰਤਾ ਦੇ ਵਿਸ਼ੇ ਵਾਲੀ ਖਬਰ ਆ ਕਿ ਹੁਣ ਜਿਹੜੇ ਖਾਸ ਕਰਕੇ ਕੈਨੇਡਾ ਮੁਲਕ ਵਿੱਚ ਪੰਜਾਬੀਆਂ ਦੀ ਜਿੱਥੇ ਵੱਡੇ ਪੱਧਰ ਤੇ ਚਰਚਾ ਹੋ ਰਹੀ ਹੈ, ਇਸ ਕਰਕੇ ਨਹੀਂ ਕਿ ਉਹਨਾਂ ਨੇ ਨਾਮਣੇ ਖੱਟੇ ਆ, ਨਾ ਇਸ ਕਰਕੇ ਕਿ ਉਹ ਬਹੁਤ ਵਧੀਆ ਕਾਰਨਾਮੇ ਕਰਦੇ ਪਏ ਆ, ਇਸ ਕਰਕੇ ਕਿ ਦਿਨ ਬ ਦਿਨ ਉੱਥੇ ਹਾਲਾਤ ਜਿਹੜੇ ਆ ਉਹ ਕਿੱਦਾਂ ਦੇ ਬਣਦੇ ਜਾ ਰਹੇ ਆ। ਗੱਲਾਂ ਬਾਤਾਂ ਆਪਾਂ ਰੋਜ਼ ਹੀ ਕਰਦੇ ਰਹਿੰਦੇ ਹਾਂ, ਕੋਈ ਨਾ ਕੋਈ ਖਬਰ ਨਿਕਲ ਕੇ ਆਉਂਦੀ ਆ, ਜਿੱਥੇ ਆਪਾਂ ਗੱਲਾਂ ਬਾਤਾਂ ਕਰਦੇ ਆ ਕਿ ਚੋਰਾਂ ਦੇ ਗਰੋਹ ਜਿਹੜੇ ਆ ਟ੍ਰੇਲਰ ਚੋਰੀ ਕਰਦੇ ਆ, ਟਰੱਕ ਚੋਰੀ ਕਰਦੇ ਆ, ਵਹੀਕਲ ਚੋਰੀ ਕਰਦੇ ਆ, ਜਿਨ੍ਹਾਂ ਵਿੱਚ ਖਾਸ ਕਰਕੇ ਪੰਜਾਬੀ ਮੁੰਡਿਆਂ ਦੇ ਨਾਮ ਆਉਂਦੇ ਆ। ਪਰ ਕਹਿ ਲਓ ਕਿ ਇੱਕ ਬਹੁਤ ਚਿੰਤਾ ਵਾਲੀ ਗੱਲ ਇਹ ਹੈ ਕਿ ਹੁਣ ਪੰਜਾਬੀ ਕੁੜੀਆਂ ਵੀ ਜਿਹੜੀਆਂ ਇਸ ਕਹਿ ਲਓ ਕਿ ਕਾਰਨਾਮਿਆਂ ਦੇ ਵਿੱਚ ਆਪਣੀ ਸ਼ਮੂਲੀਅਤ ਕਰਨ ਲੱਗ ਗਈਆਂ। ਕੈਨੇਡਾ ਦੇ ਵਿੱਚ ਦੋ ਪੰਜਾਬੀ ਮੁੰਡੇ ਤੇ ਇੱਕ ਕੁੜੀ ਨੂੰ ਇਸ ਕਰਕੇ ਗ੍ਰਿਫਤਾਰ ਕੀਤਾ ਗਿਆ ਹੈਗਾ ਆ ਕਿ ਉਹਨਾਂ ਨੇ ਕਹਿ ਲਓ ਕਿ ਵਹੀਕਲ ਚੋਰੀ ਕੀਤੇ ਸੀਗੇ ਤੇ ਨਾਲ ਦੀ ਨਾਲ ਜਿਹੜਾ ਹੈਗਾ ਆ ਲੋਡ ਵੀ ਚੋਰੀ ਕਰਦੇ ਸੀਗੇ। ਇਹ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈਗੀ ਹੈ, ਜਿੱਥੇ ਬਰੈਂਪਟਨ ਸ਼ਹਿਰ ਵਿੱਚ ਪੁਲਿਸ ਨੇ ਵਹੀਕਲ ਚੋਰੀ ਕਰਨ ਵਾਲੇ ਇੱਕ ਨੈਟਵਰਕ ਦਾ ਪਰਦਾਫਾਸ਼ ਕਰਦਿਆਂ ਭਾਰਤੀ ਮੂਲ ਦੇ ਤਿੰਨ ਕੈਨੇਡੀਅਨ ਪੰਜਾਬੀ ਨਾਗਰਿਕਾਂ ਨੂੰ ਗ੍ਰਿਫਤਾਰ ਕੀਤਾ ਹੈਗਾ। ਤੁਸੀਂ ਗੱਲ ਤੋਂ ਤਾਂ ਸਮਝ ਹੀ ਗਏ ਹੋਣਗੇ, ਕੈਨੇਡੀਅਨ ਨਾਗਰਿਕ ਯਾਨੀ ਕਿ ਸਿਟੀਜ਼ਨ ਹੈਗੇ ਆ ਉੱਥੇ ਦੇ। ਇਸ ਕਾਰਵਾਈ ਦੌਰਾਨ ਚੋਰੀ ਕੀਤੇ ਗਏ ਤਿੰਨ ਵਾਹਨ ਵੀ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ। ਜਾਣਕਾਰੀ ਅਨੁਸਾਰ ਗ੍ਰਿਫਤਾਰ ਕੀਤੇ ਗਏ ਤਿੰਨਾਂ ਜਾਣਿਆਂ ਦੇ ਵਿੱਚ ਦੋ ਮੁੰਡੇ ਤੇ ਇੱਕ ਕੁੜੀ ਸ਼ਾਮਲ ਹੈ, ਜਿਨ੍ਹਾਂ ਦੀ ਪਹਿਚਾਣ ਅੰਮ੍ਰਿਤ ਖੱਟੜਾ ਅਠਾਈ ਸਾਲ, ਗੁਰਤਾਸ ਭੁੱਲਰ ਤੇਤੀ ਸਾਲ ਤੇ ਮਨਦੀਪ ਕੌਰ ਬੱਤੀ ਸਾਲ ਵਜੋਂ ਹੋਈ ਹੈਗੀ ਹੈ। ਇਹ ਮਾਮਲਾ ਦਸੰਬਰ ਦੋ ਹਜ਼ਾਰ ਪੱਚੀ ਵਿੱਚ ਸ਼ੁਰੂ ਹੋਇਆ ਸੀਗਾ। ਉਦੋਂ ਦੀ ਇੱਕ ਵਿਸ਼ੇਸ਼ ਜਾਂਚ ਚੱਲਦੀ ਪਈ ਸੀ, ਜਿਹਦਾ ਇਹ ਨਤੀਜਾ ਨਿਕਲਿਆ, ਜੋ ਕਿ ਇਹਨਾਂ ਵਾਹਨਾਂ ਦੇ ਵਿੱਚ ਜਿਹੜੇ ਵੱਡੇ ਟਰੈਕਟਰ ਟ੍ਰੇਲਰ ਜਿਹੜੇ ਹੈਗੇ ਆ ਨਾ, ਉਹਨਾਂ ਦੇ ਚੋਰੀ ਦੇ ਨਾਲ ਨਾਲ ਜਿਹੜੇ ਵਹੀਕਲ ਹੈਗੇ ਆ ਉਹਨਾਂ ਦੇ ਸੰਬੰਧਿਤ ਧੋਖਾਧੜੀ ਕਰਨ ਵਾਲੇ ਇਹ ਇੱਕ ਗਰੋਹ ਦੇ ਉੱਪਰ ਕੇਂਦਰਿਤ ਸੀਗੀ ਇਹ ਸਾਰੀ ਜਾਂਚ। ਤੇ ਅੱਠ ਜਨਵਰੀ ਦੋ ਹਜ਼ਾਰ ਛੱਬੀ ਨੂੰ ਪੁਲਿਸ ਨੇ ਬਰੈਂਪਟਨ ਵਿੱਚ ਇੱਕ ਘਰ ਦੀ ਤਲਾਸ਼ੀ ਲਈ ਹੈ, ਜਿੱਥੋਂ ਇਹ ਚੋਰੀ ਦੇ ਤਿੰਨ ਟਰੱਕ ਟ੍ਰੇਲਰ ਜਿਹੜੇ ਆ ਉਹ ਮਿਲੇ ਆ। ਤੇ ਨਾਲ ਦੀ ਨਾਲ ਇੱਕ ਹੋਰ ਹੈਰਾਨੀ ਕਰਨ ਵਾਲੀ ਗੱਲ ਇਹ ਹੈ ਕਿ ਇਹਨਾਂ ਵਹੀਕਲਾਂ ਉੱਤੇ ਜਾਲੀ ਓਨਟਾਰੀਓ ਦੀਆਂ ਲਾਇਸੈਂਸ ਪਲੇਟਾਂ ਲੱਗੀਆਂ ਹੋਈਆਂ ਸਨ। ਦੇਖੋ, ਕਾਫੀ ਵੱਡਾ ਗਰੋਹ ਹੈਗਾ ਆ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਮਹਿੰਗੇ ਟਰੱਕ ਟ੍ਰੇਲਰ ਜਾਂ ਵੱਡੀਆਂ ਗੱਡੀਆਂ ਜਾਂ ਮਹਿੰਗੀਆਂ ਕਾਰਾਂ ਜਿਹੜੀਆਂ ਹੈਗੀਆਂ ਉਹ ਚੋਰੀ ਕੀਤੀਆਂ ਜਾਂਦੀਆਂ ਤੇ ਕਿਸ ਤਰੀਕੇ ਦੇ ਨਾਲ ਫਿਰ ਉਹਨਾਂ ਉੱਤੇ ਜਾਲੀ ਲਾਇਸੈਂਸ ਪਲੇਟਾਂ ਲਾ ਕੇ ਤੇ ਕਿਸ ਤਰੀਕੇ ਦੇ ਨਾਲ ਉਹ ਗਾਇਬ ਕੀਤੀਆਂ ਜਾਂਦੀਆਂ। ਜਿਹੜੀ ਅੱਗੇ ਫਿਲਹਾਲ ਜਿਹੜੀ ਗੱਲ ਅੱਗੇ ਕਰਨ ਲੱਗੇ ਆ ਕਿ ਇਹ ਜਿਹੜੇ ਦੋ ਪੰਜਾਬੀ ਮੁੰਡੇ ਆ, ਇਹਨਾਂ ਤੇ ਆਲਰੇਡੀ ਪਹਿਲਾਂ ਹੀ ਇਹ ਕੇਸ ਚੱਲਦੇ ਪਏ ਆ, ਕਈ ਤਰ੍ਹਾਂ ਦੇ ਇਹਨਾਂ ਉੱਤੇ ਕੇਸ ਹੈਗੇ ਆ ਤੇ ਇਹ ਆਲਰੇਡੀ ਜ਼ਮਾਨਤ ਦੇ ਉੱਤੇ ਆਏ ਸੀਗੇ ਖੱਟੜਾ ਤੇ ਭੁੱਲਰ, ਤੇ ਇਹਨਾਂ ਦੀ ਸੁਣਵਾਈ ਤੱਕ ਜਿਹੜਾ ਸੀਗਾ ਇਹਨਾਂ ਨੂੰ ਜਿਹੜਾ ਸੀਗਾ ਜ਼ਮਾਨਤ ਮਿਲੀ ਹੋਈ ਸੀਗੀ। ਹੁਣ ਇਹਨਾਂ ਦੇ ਉੱਪਰ ਜਿਹੜੀ ਹੈਗੀ ਆ ਚੋਰੀ ਦੀ ਕੋਸ਼ਿਸ਼, ਚੋਰੀ ਦਾ ਸਮਾਨ ਰੱਖਣ, ਚੋਰੀ ਦੇ ਔਜ਼ਾਰ ਰੱਖਣ ਅਤੇ ਅਦਾਲਤ ਵੱਲੋਂ ਪਹਿਲਾਂ ਜਾਰੀ ਕੀਤੇ ਗਏ ਰਿਹਾਈ ਹੁਕਮਾਂ ਦੀ ਉਲੰਘਣਾ ਕਰਨ ਸਣੇ ਕਈ ਹੁਣ ਦੋਸ਼ ਨਵੇਂ ਲਗਾਏ ਗਏ ਨੇ। ਪੁਲਿਸ ਨੇ ਇਹ ਵੀ ਦੱਸਿਆ ਕਿ ਗ੍ਰਿਫਤਾਰੀ ਸਮੇਂ ਇਹ ਦੋਵੇਂ ਪਹਿਲਾਂ ਹੀ ਹੋਰ ਅਪਰਾਧਾਂ ਦੇ ਸਬੰਧ ਵਿੱਚ ਜ਼ਮਾਨਤ ਤੇ ਸਨ, ਜਦ ਕਿ ਜਿਹੜੀ ਮਨਦੀਪ ਕੌਰ ਹੈ ਇਹ ਇਹਨਾਂ ਦੇ ਗਰੋਹ ਦਾ ਹੁਣ ਨਵਾਂ ਹਿੱਸਾ ਬਣੀ ਹੈ। ਚੋਰੀ ਦਾ ਸਮਾਨ ਰੱਖਣ ਅਤੇ ਜਾਲੀ ਪਲੇਟਾਂ ਲਾਉਣ ਦੇ ਦੋਸ਼ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਇਹ ਜਿਹੜਾ ਮੁੰਡਾ ਹੈਗਾ ਖੱਟੜਾ ਤੇ ਭੁੱਲਰ, ਇਹਨਾਂ ਦੀ ਹੁਣ ਜ਼ਮਾਨਤ ਤੱਕ ਸੁਣਵਾਈ ਤੱਕ ਜਿਹੜੀ ਸੌਰੀ ਇਹਨਾਂ ਦੀ ਹਿਰਾਸਤ 'ਚ ਰੱਖਿਆ ਜਾਣਾ, ਜਦੋਂ ਕਿ ਮਨਦੀਪ ਕੌਰ ਨੂੰ ਕੁਝ ਸ਼ਰਤਾਂ ਦੇ ਆਧਾਰ ਤੇ ਰਿਹਾ ਕੀਤਾ ਗਿਆ, ਯਾਨੀ ਕਿ ਜ਼ਮਾਨਤ ਦਿੱਤੀ ਗਈ ਹੈ। ਪੁਲਿਸ ਇਸ ਨੈਟਵਰਕ ਨਾਲ ਜੁੜੇ ਹੋਰ ਪਹਿਲੂਆਂ ਦੀ ਜਿਹੜੀ ਹੈਗੀ ਹੈ ਡੂੰਘਾਈ ਨਾਲ ਜਾਂਚ ਕਰ ਰਹੀ ਹੈ ਕਿ ਅਸਲ ਵਿੱਚ ਇਹਨਾਂ ਦਾ ਗਰੋਹ ਜਿਹੜਾ ਕਿਹੜੇ-ਕਿਹੜੇ ਸ਼ਹਿਰਾਂ ਵਿੱਚ ਹੈ ਤੇ ਕਿੱਥੇ-ਕਿੱਥੇ ਇਹਨਾਂ ਦੇ ਕੰਮ ਚੱਲਦੇ ਆ, ਵਹੀਕਲ ਕਿੱਥੋਂ ਚੋਰੀ ਕਰਦੇ ਆ, ਅੱਗੇ ਵੇਚਦੇ ਕਿੱਥੇ ਆ, ਇਹਨਾਂ ਦੀ ਡੀਲਿੰਗ ਕੀ ਹੁੰਦੀ ਹੈ, ਹੋਰ ਕਿੰਨੇ ਕੁ ਲੋਕ ਇਹਨਾਂ ਦੇ ਗਰੋਹ ਨਾਲ ਜੁੜੇ ਹੋਏ ਆ। ਇਹ ਸਾਰੀਆਂ ਚੀਜ਼ਾਂ ਹੁਣ ਪੁਲਿਸ ਜਿਹੜੀ ਆ ਘੋਖਣ ਤੇ ਲੱਗੀ ਹੋਈ ਆ। ਪਰ ਝੰਡ ਸਾਹਿਬ, ਗੱਲ ਜਦੋਂ ਆਪਾਂ ਇਹ ਕਰ ਰਹੇ ਹਾਂ, ਜਦੋਂ ਇਹ ਖਬਰ ਕਰ ਰਹੇ ਹਾਂ ਤੇ ਚਿੰਤਾ ਬੜੀ ਇਸ ਚੀਜ਼ ਤੇ ਜ਼ਾਹਰ ਹੁੰਦੀ ਹੈ ਕਿ ਕੀ ਹੁਣ ਇੱਥੋਂ ਤੱਕ ਜਿਹੜਾ ਹੈਗਾ ਦਾਰੋਮਦਾਰ ਆ ਗਿਆ ਹੈ ਕਿ ਹੁਣ ਕੁੜੀਆਂ ਵੀ ਜਿਹੜੀਆਂ ਮੁੰਡਿਆਂ ਦੇ ਨਾਲ ਜਿਹੜੀ ਇਹਨਾਂ ਕੰਮਾਂ ਦੇ ਵਿੱਚ ਸ਼ਮੂਲੀਅਤ ਕਰਦੀਆਂ ਪਈਆਂ।
ਹੂੰ ਬਿਲਕੁਲ, ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਮੁੰਡਿਆਂ ਦੇ ਬਰਾਬਰ ਕੁੜੀਆਂ ਕੰਮ ਕਾਰ ਕਰਨ, ਅੱਗੇ ਵਧਣ, ਕੁੜੀਆਂ ਨੂੰ ਅੱਗੇ ਵਧਣਾ ਚਾਹੀਦਾ ਹੈ, ਪਰ ਇਹ ਨਹੀਂ ਸੀ ਆਪਾਂ ਅੰਦਾਜ਼ਾ ਲਾਇਆ ਚੁਗਾਵਾਂ ਸਾਹਿਬ ਕਿ ਜਿਸ ਤਰੀਕੇ ਦੇ ਨਾਲ ਸਾਡੇ ਪੰਜਾਬੀ ਮੁੰਡੇ ਉੱਥੇ ਕਾਰਾ ਕਰ ਰਹੇ ਨੇ ਤੇ ਪੰਜਾਬੀ ਮੁਟਿਆਰਾਂ ਜਿਹੜੀਆਂ ਨੇ, ਕੁੜੀਆਂ ਜਿਹੜੀਆਂ ਨੇ, ਉਹ ਵੀ ਅੱਗੇ ਵੱਲ ਨੂੰ ਤੁਰ ਪੈਣਗੀਆਂ। ਨਾਲੇ ਤੁਸੀਂ ਜਦੋਂ ਗੱਲ ਕਰ ਰਹੇ ਸੀ ਨਾ ਕਿ ਸਿਟੀਜ਼ਨ ਨੇ ਇੱਥੋਂ ਦੇ ਕੈਨੇਡਾ ਦੇ, ਮੈਂ ਸੋਚਿਆ ਕਿ ਜਦੋਂ ਖਬਰ ਦੀ ਸ਼ੁਰੂਆਤ ਕੀਤੀ ਨਾ, ਮੈਂ ਕਿਹਾ ਸ਼ਾਇਦ ਨਵੇਂ ਸਟੂਡੈਂਟ ਗਏ ਹੋਣੇ ਨੇ, ਕੋਈ ਤੰਗੀ ਦੇ ਮਾਰੇ, ਕੋਈ ਪਰੇਸ਼ਾਨੀ ਦੇ ਆਲਮ ਦੇ ਵਿੱਚ ਕੋਈ ਗਲਤ ਕੰਮ ਕਰ ਬਹਿੰਦਾ। ਫਿਰ ਜਦੋਂ ਸਿਟੀਜ਼ਨ ਲੋਕ, ਸਿਟੀਜ਼ਨ ਕੋਈ ਕੱਲ੍ਹ ਦਾ ਪਰਸੋਂ ਦਾ ਸਾਲ ਪੁਰਾਣਾ ਤਾਂ ਗਿਆ ਨਹੀਂ ਹੋਣਾ, ਕਈ ਅਰਸੇ ਹੋ ਗਏ ਹੋਏ ਨੇ, ਫਿਰ ਭਾਈ ਕਿਉਂ ਨਹੀਂ ਸਾਡੇ ਬੰਦੇ ਮਿਹਨਤ ਕਰਦੇ ਜੇ ਮੌਕਾ ਮਿਲਦਾ? ਤੇ ਇਹ ਬਹੁਤ ਵੱਡਾ ਸਵਾਲ ਹੈਗਾ।
ਇਹਨਾਂ ਇਹਨਾਂ ਵਿੱਚੋਂ ਇਹ ਉਹ ਨੇ ਜਿਹੜੇ ਇੱਥੇ ਦੇ ਬੋਰਨ ਹੈਗੇ ਆ, ਕਿਉਂਕਿ ਚੱਕਰ ਪਤਾ ਕੀ ਹੈ, ਇਹ ਇੱਕ ਬਹੁਤ ਵੱਡਾ ਗਰੋਹ ਹੁੰਦਾ ਆ। ਇਹ ਲੋਕ ਜਿਹੜੇ ਆ ਸਕੂਲਾਂ ਤੋਂ ਪੜ੍ਹਦੇ, ਕਾਲਜਾਂ ਤੋਂ ਪੜ੍ਹਦੇ, ਛੋਟੀਆਂ-ਮੋਟੀਆਂ ਗਲਤੀਆਂ ਕਰਦੇ ਕਰਦੇ ਫਿਰ ਇਹ ਜਦੋਂ ਝਾਕੇ ਖੁੱਲ੍ਹ ਜਾਂਦੇ ਆ, ਜਦੋਂ ਫਿਰ ਸੰਗ ਸ਼ਰਮ ਲੱਥ ਜਾਂਦੀ ਆ, ਜਾਂ ਕਹਿ ਲਓ ਕਿ ਜੇਬ ਖਰਚੇ ਵਾਸਤੇ ਜਾਂ ਸ਼ੌਂਕ ਵਾਸਤੇ ਜਾਂ ਕਈ ਵੈਸੇ ਹੀ ਇਹੋ ਜਿਹੇ ਕੰਮਾਂ ਵਿੱਚ ਧੱਕੇ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਜਿੱਦਾਂ ਮੰਨ ਲਓ ਕਿਸੇ ਨੇ ਗੱਡੀ ਚੋਰੀ ਕੀਤੀ, ਕੋਈ ਬੀਮਰ ਲੈ ਆਇਆ, ਕੋਈ ਕਹਿ ਲਓ ਕਿ ਰੇਂਜ ਰੋਵਰ ਲੈ ਕੇ ਆ ਗਿਆ, ਕੋਈ ਕੋਈ ਮਰਸੀਡੀਜ਼, ਕੋਈ ਲਗਜ਼ਰੀ ਗੱਡੀ ਲੈ ਕੇ ਆ ਗਿਆ, ਕਿਹਾ ਚੱਲ ਤੈਨੂੰ ਮੈਂ ਜੀ ਵੈਗਨ ਤੇ ਘੁਮਾ ਕੇ ਲੈ ਕੇ ਆਉਂਦਾ। ਉਹਨੇ ਕਹਿਣਾ ਯਾਰ ਤੇਰੇ ਕੋਲ ਗੱਡੀ ਬੜੀ ਵਧੀਆ। ਹੁਣ ਉਹਨੂੰ ਕੀ ਪਤਾ ਵੀ ਇਹ ਚੋਰੀ ਦੀ ਲਿਆਂਦੀ ਹੈ ਕਿ ਜਾਂ ਇਹ ਇਹਦੀ ਆਪਣੀ ਆ। ਜਦੋਂ ਚਾਰ ਪੰਜ ਵਾਰੀ ਘੁੰਮਣ ਗਿਆ, ਕਹਿੰਦਾ ਯਾਰ ਤੈਨੂੰ ਵੀ ਲੈ ਦਿੰਦੇ ਗੱਡੀ, ਇਹ ਕਿਹੜੀ ਗੱਲ ਹੈ। ਜਦੋਂ ਉਹਨੂੰ ਵੀ ਇੱਦਾਂ ਦੀ ਗੱਡੀ ਇੱਕ ਚੱਕ ਕੇ ਦੇ ਦਿੱਤੀ ਤੇ ਉਹ ਫਿਰ ਉੱਥੋਂ ਕੰਮ ਸ਼ੁਰੂ ਹੁੰਦਾ। ਇਸ ਕਰਕੇ ਜਿਹੜੇ ਸਿਟੀਜ਼ਨ ਬੱਚੇ ਹੁੰਦੇ ਆ ਨਾ, ਇਹ ਛੇਤੀ ਕਿਤੇ ਇਹਨਾਂ ਪਾਸੇ ਤੇ ਲੱਗਦੇ ਨਹੀਂ, ਪਰ ਇਹ ਲਾਏ ਜਾਂਦੇ ਆ। ਪਰ ਜਦੋਂ ਫਿਰ ਲੱਗ ਜਾਂਦੇ ਫਿਰ ਨਿਕਲਣਾ ਬੜਾ ਔਖਾ ਹੁੰਦਾ, ਕਿਉਂਕਿ ਇਹ ਚਿੱਕੜ ਵਿੱਚ ਜਦ ਤੱਕ ਬੰਦਾ ਨਹੀਂ ਵੜਦਾ ਉਦੋਂ ਤੱਕ ਠੀਕ ਹੈ। ਜਦੋਂ ਇੱਕ ਵਾਰੀ ਲਿਬੜ ਜਾਂਦਾ ਤਾਂ ਫੇਰ ਤੁਹਾਨੂੰ ਪਤਾ ਹੀ ਆ ਕਿ ਬੰਦਾ ਕਹਿੰਦਾ ਜੇ ਸੌ ਵੱਜੀ ਤਾਂ ਵੀ ਉਹੋ ਜਿਹੀ ਹੈ, ਇੱਕ ਵੱਜੀ ਤਾਂ ਵੀ ਉਹੋ ਜਿਹੀ ਹੈ। ਤੇ ਬਾਕੀ ਦੇਖੋ ਇਹਨਾਂ ਦੇ ਮਾਂ-ਬਾਪ ਕਈ ਵਾਰੀ ਅਣਜਾਣ ਹੁੰਦੇ ਆ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਪਰ ਜਦੋਂ ਹੁਣ ਉਹਨਾਂ ਦੇ ਇਹਨਾਂ ਦੇ ਘਰਦਿਆਂ ਨੂੰ ਪਤਾ ਲੱਗੂ ਲੱਗਿਆ ਹੋਊਗਾ, ਜਦੋਂ ਅਖਬਾਰਾਂ 'ਚ ਫੋਟੋਆਂ ਆਈਆਂ, ਮੀਡੀਆ 'ਚ ਫੋਟੋਆਂ ਆਈਆਂ, ਨਾਮ ਨਸ਼ਰ ਹੋਏ, ਰਿਸ਼ਤੇਦਾਰਾਂ ਦੇ ਵਿੱਚ ਜਾਂ ਹੋਰ ਆਸੇ-ਪਾਸੇ ਕਿਹੋ ਜਿਹੀਆਂ ਦੇਖੋ ਕਿਹੋ ਜਿਹੀ ਇੱਜ਼ਤ ਬਣਦੀ ਹੈ, ਕਿਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ, ਇਹ ਤਾਂ ਉਹ ਮਾਪੇ ਜਾਣ ਸਕਦੇ ਆ, ਕਿਉਂਕਿ ਉਹਨਾਂ ਨੂੰ ਕੀ ਪਤਾ ਕਿ ਬੱਚੇ ਜਿਹੜੇ ਆ ਜੋਬਾਂ ਕਰਦੇ ਆ ਕਿ ਜਾਂ ਇਹੋ ਜਿਹੇ ਪੁੱਠੇ ਕੰਮਾਂ ਵਿੱਚ ਪਏ ਹੋਏ ਆ। ਹੁਣ ਦੇਖੋ ਵੀ ਉਮਰ ਵੀ ਵੇਖ ਲਓ ਨਾ ਸਾਰਿਆਂ ਦੀ ਤਕਰੀਬਨ ਪੱਚੀ ਤੀਹ ਸਾਲ ਤੋਂ ਲੈ ਕੇ ਵਿੱਚ ਵਿੱਚ ਹੈ। ਕੋਈ ਇਹ ਨਹੀਂ ਹੈਗੀ ਕੋਈ ਇਹ ਜਾਂ ਕੋਈ ਬਹੁਤੇ ਅੱਲ੍ਹੜ ਉਮਰ ਦੇ ਆ ਤੇ ਜਾਂ ਕੋਈ ਇਹ ਮਿਡ ਉਮਰ ਦੇ ਆ, ਹਜੇ ਤਕਰੀਬਨ ਜਵਾਨੀ ਵਿੱਚ, ਭਰ ਜਵਾਨੀ ਦੇ ਵਿੱਚ ਨੇ, ਤੇ ਇਹਨਾਂ ਦੇ ਇਹੋ ਜਿਹੇ ਹੁਣ ਕਾਰਨਾਮੇ ਸਾਹਮਣੇ ਆ ਰਹੇ ਆ। ਜਾਂ ਤਾਂ ਇਹਨਾਂ ਦੇ ਵਿਆਹ ਹੋਏ ਹੋਣਗੇ, ਜੇ ਨਹੀਂ ਹੋਏ ਤਾਂ ਅਗਾਂਹ ਫਿਰ ਹੋਣੇ ਕਿੱਥੇ ਆ, ਕਿਉਂਕਿ ਜਦੋਂ ਤੁਸੀਂ ਇਹੋ ਜਿਹੇ ਪੁੱਠੇ ਕੰਮਾਂ 'ਚ ਪੈ ਜਾਂਦੇ ਆ ਤਾਂ ਫੇਰ ਤਾਂ ਝੰਡ ਸਾਹਿਬ ਇਹ ਕਹਿ ਲਓ ਕਮਿਊਨਿਟੀ ਦਾ ਤਾਂ ਇੱਕ ਨਾਂ ਬਦਨਾਮ ਹੁੰਦਾ ਹੀ ਹੁੰਦਾ, ਇਹ ਤਾਂ ਨੋ ਡਾਊਟ ਕਿ ਇੱਦਾਂ ਦੀ ਗੱਲ ਜਿਹੜੀ ਹੈਗੀ ਆ ਨਹੀਂ ਹੁੰਦੀ। ਪਰ ਨਾਲ ਦੀ ਨਾਲ ਜਿਹੜਾ ਨਾ ਕਈਆਂ ਦੇ ਮਾਂ-ਬਾਪ ਵਿਚਾਰੇ ਹੈਗੇ ਆ, ਮਿਹਨਤੀ ਹੁੰਦੇ ਆ, ਉਹਨਾਂ ਨੂੰ ਆਸਾਂ ਉਮੀਦਾਂ ਹੁੰਦੀਆਂ ਆਪਣੇ ਬੱਚਿਆਂ ਤੇ, ਪਰ ਬੱਚੇ ਜਦੋਂ ਇਹੋ ਜਿਹੇ ਕੰਮਾਂ 'ਚ ਪੈ ਜਾਂਦੇ ਆ ਫਿਰ ਉਹਨਾਂ ਦਾ ਵੀ ਕੀ ਜੀਣਾ ਹੁੰਦਾ, ਉਹਨਾਂ ਵਾਸਤੇ ਤਾਂ ਬਹੁਤ ਔਖਾ ਟਾਈਮ ਹੋ ਜਾਂਦਾ ਜਦੋਂ ਜਵਾਕ ਜਿਹੜੇ ਆ ਇੱਦਾਂ ਦੇ ਕੰਮਾਂ ਵਿੱਚ ਪੈ ਜਾਂਦੇ ਆ। ਬਾਕੀ ਇਹ ਖਬਰ ਜਿਹੜੀ ਹੈ ਇਹ ਕੋਈ ਆਮ ਜਿਹੀ ਖਬਰ ਹੋ ਗਈ ਹੈ ਕੈਨੇਡਾ ਦੇ ਵਿੱਚ ਹੁਣ, ਕਿਉਂਕਿ ਅੱਗੇ ਇੱਕਾ ਦੁੱਕਾ ਗੱਲਾਂ ਹੁੰਦੀਆਂ ਸੀਗੀਆਂ, ਹੁਣ ਰੋਜ਼ਾਨਾ ਹੀ ਇਹੋ ਜਿਹੀਆਂ ਜਿਹੜੀਆਂ ਚੋਰੀ ਚਕਾਰੀ ਦੀਆਂ ਸਟੋਰਾਂ ਤੋਂ ਸਮਾਨ ਚੱਕ ਲਿਆ। ਤੁਸੀਂ ਦੇਖਿਆ ਹੋਣਾ ਪਿੱਛੇ ਜੇ ਕੁੜੀਆਂ ਮੁੰਡੇ ਜਿਹੜੇ ਹੈਗਾ ਲਿਕਰ ਸਟੋਰਾਂ ਤੇ ਜਾਂਦੇ ਆ, ਉੱਥੋਂ ਸ਼ਰਾਬ ਦੀਆਂ ਬੋਤਲਾਂ ਚੱਕ ਕੇ ਭੱਜ ਜਾਂਦੇ ਆ, ਜਾਂ ਗਰੋਸਰੀ ਸਟੋਰਾਂ ਤੇ ਜਾਂਦੇ ਆ, ਜਾਂ ਕਿਤੇ ਖਾਣ ਪੀਣ ਗਏ ਉੱਥੇ ਪੈਸੇ ਨਹੀਂ ਦਿੱਤੇ ਤਾਂ ਭੱਜ ਗਏ, ਜਾਂ ਕਿਸੇ ਟੈਕਸੀ 'ਚ ਬੈਠੇ ਉੱਥੇ ਪੈਸੇ ਨਹੀਂ ਦਿੱਤੇ ਤਾਂ ਭੱਜ ਗਏ। ਇੱਦਾਂ ਦੇ ਕਾਰਨਾਮੇ ਜਿਹੜੇ ਬਹੁਤ ਸਾਹਮਣੇ ਆ ਰਹੇ ਆ। ਤੇ ਇਸ ਕਰਕੇ ਹੁਣ ਕੈਨੇਡਾ ਜਿਹੜਾ ਆ ਕਹਿ ਲਓ ਕਿ ਇਹ ਜਿਹੜੇ ਗਾਣੇ ਆ ਨਾ, ਗਾਣੇ ਪੰਜਾਬੀ ਗਾਣਿਆਂ ਦਾ ਬਹੁਤ ਜ਼ਿਆਦਾ ਅਸਰ ਹੁੰਦਾ। ਕੋਈ ਕਹਿੰਦਾ ਪਿੰਡ ਮੇਰਾ ਗੈਂਗਲੈਂਡ ਬਣਿਆ, ਕੋਈ ਕੁਛ ਕੋਈ ਕੁਛ ਕਹਿੰਦਾ। ਹੁਣ ਫਿਰ ਜੇ ਇੱਦਾਂ ਦੇ ਗਾਣੇ ਆਉਣੇ ਆ ਤਾਂ ਫਿਰ ਲੋਕਾਂ ਤੇ ਅਸਰ ਤਾਂ ਹੋਣਾ ਹੀ ਹੋਣਾ, ਪਰ ਹੈ ਇਹ ਬਹੁਤ ਨਮੋਸ਼ੀ ਭਰੀ ਖਬਰ ਹੈ।